ਹੈਲੋ।
ਹਾਂਜੀ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ। ਤੈਨੂੰ ਮੈਂ ਬੁਲਾਵਾਂ ਏਐਸਆਈ ਸਾਹਿਬ?
ਹਾਂਜੀ ਹਾਂਜੀ ਸਾਹਿਬ, ਦੱਸੋ ਜੀ।
ਤੇ ਨਹੀਂ, ਸਤਿ ਸ਼੍ਰੀ ਅਕਾਲ ਤੈਨੂੰ ਮੈਂ ਬੁਲਾਵਾਂ, ਤੂੰ ਤਾਂ ਮੂਹਰੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ, ਤੂੰ ਤੂੰ ਕੰਮ ਸਾਡਾ ਕੀ ਕਰਨਾ?
ਦੱਸੋ ਸਾਹਿਬ, ਦੱਸੋ ਜੀ।
ਦੱਸਣਾ ਇਹਨੇ ਤੈਨੂੰ ਦੱਸਣ ਲਈ ਫੋਨ ਨਹੀਂ ਕੀਤਾ।
ਹਾਂਜੀ।
ਇਹਨੂੰ ਇਹਨੂੰ ਕੁਛ ਮਰਜ਼ੀ ਸਮਝ ਲੈ, ਰਿਕੁਐਸਟ ਸਮਝ ਲੈ, ਬੇਨਤੀ ਸਮਝ ਲੈ, ਕੁਛ ਮਰਜ਼ੀ ਸਮਝ ਲੈ, ਤੇਰੇ ਤੇ ਡਿਪੈਂਡ ਕਰਦਾ।
ਨਹੀਂ ਨਹੀਂ।
ਹੁਣ ਤੂੰ ਜਿਹੜਾ ਕੁੱਤਪੁਣਾ ਕਰਨਾ ਸੀ ਵੋਟਾਂ ਵਾਲੇ ਦਿਨ ਤੂੰ ਕਰਤਾ, ਡਟ ਕੇ ਸਾਡੀ ਬੰਦਿਆਂ ਦੀ ਵਿਰੋਧਤਾ ਕੀਤੀ। ਹੁਣ ਤੂੰ ਮੈਂਬਰ ਤੋੜਨ ਤੇ ਹੋਇਆ ਵਿਆ। ਤੇ ਮੇਰੀ ਗੱਲ ਸੁਣ, ਬਬਲੇ ਹੁਣਾਂ ਦੇ ਮੈਂਬਰ ਤੋੜਨ ਤੇ ਹੋਇਆ ਵੀ ਸਿੱਧੇ ਹੋ ਕੇ ਤੂੰ ਡਰਾ ਧਮਕਾ ਕੇ ਤੁਸੀਂ ਬਲਜੀਤ ਨਾਲ ਚੱਲੋ, ਤੇ ਤੂੰ ਬਲਜੀਤ ਦੀ ਪੰਚਾਇਤ ਚਲਾ ਲੇਗਾ?
ਕਿਹੜੇ ਮੈਂਬਰ ਜੀ? ਤੁਹਾਨੂੰ ਕਿਹਨੇ ਕਹਿਤਾ ਜੀ?
ਤੇਰਾ ਕੰਮ ਕੀ ਆ? ਤੇਰਾ ਕੰਮ ਆ ਲੋਕਾਂ ਨੂੰ ਇਨਸਾਫ ਦਿਵਾਉਣਾ। ਤੇਰਾ ਕੰਮ ਪੰਚਾਇਤ ਪੰਚਾਇਤ ਤੋੜਨੀ ਜਾਂ ਪੰਚਾਇਤ ਜੋੜਨ ਦਾ ਤੇ ਨਹੀਂ ਤੇਰਾ ਕੰਮ। ਫਿਰ ਡਿਊਟੀ ਛੱਡ ਦੇ, ਵਰਕਰ ਬਣ ਜਾ, ਆ ਜਾ।
ਤੁਹਾਨੂੰ ਕਿਹਨੇ ਕਹਿਤਾ? ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਜੇ ਮੈਨੂੰ ਕਿਹਾ ਕਿਉਂ ਜਦੋਂ ਮੇਰੇ ਹਲਕੇ ਦੇ ਪੈਂਹਠ ਪਿੰਡਾਂ ਤੇ ਮੈਂ ਨੁਮਾਇੰਦਗੀ ਕਰਦੀ ਆ, ਕੱਲੇ ਕੱਲੇ ਪਿੰਡ ਤੇ ਮੇਰੀ ਨਿਗਾਹ ਤੇ ਕੱਲੇ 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 ਆ
ਕਿਹਨੇ ਕਿਹਾ ਦੱਸੋ, ਉਹਨੂੰ ਮੂੰਹ ਤੇ ਲੈ ਕੇ ਆਓ। ਤੁਹਾਨੂੰ ਕਿਹਨੇ ਕਿਹਾ ਇਹ ਗੱਲ? ਤੁਹਾਨੂੰ ਕਿਹਾ ਜੀ ਕਹਿੰਦੇ ਇਹ ਗੱਲ? ਕਿਹਨੇ ਕਿਹਾ ਮੈਨੂੰ ਦੱਸੋ।
ਮੈਨੂੰ ਕਿਹਾ ਨਹੀਂ, ਮੈਨੂੰ ਆਪ ਪਤਾ।
ਕੀ ਮੈਂ ਪਤਾ ਤੁਹਾਨੂੰ?
ਕਹਿਣਾ ਮੈਨੂੰ ਕਿੰਨੇ ਆ, ਮੈਂ ਕਿਸੇ ਦੇ ਕਹੇ ਤੇ ਥੋੜਾ ਚੱਲਦੀ ਆ।
ਹਾਂਜੀ।
ਬੰਦਾ ਬਣ ਕੇ ਸਿੱਧਾ ਹੋ ਜਾ, ਨਹੀਂ ਤਾਂ ਇਹ ਨਾ ਕਹਿ ਨਾ ਸਮਝੀ ਵੀ ਮੈਨੂੰ ਮੇਰੇ ਤੇ ਉਹਦਾ ਹੱਥ ਤਾਂ ਉਹਦਾ ਹੱਥ ਹੱਥ ਹੁੱਥ ਸਭ
ਮੇਰਾ ਤਾਂ ਕਿਸੇ ਦਾ ਹੱਥ ਨਹੀਂ ਗਾ, ਮੇਰੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਹੈ, ਦਸਵੇਂ ਪਾਤਸ਼ਾਹੀ ਦਾ ਜੀ।
ਹਾਂ,
ਅਸੀਂ ਉਹਦੀ ਬਾਬਾ ਜੀਵਨ ਸਿੰਘ ਦੀ ਔਲਾਦ ਆ।
ਆ
ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ। ਅਸੀਂ ਬਾਬਾ ਜੀਵਨ ਸਿੰਘ ਦੀ ਬਾਬਾ ਜੀਵਨ ਸਿੰਘ ਦੀ ਔਲਾਦ ਹੈ।
ਸਿੰਘ ਦੀ ਲਾਦਾ, ਮੇਰੇ ਨਾਲ ਗੱਲ ਨਹੀਂ ਕਰਨੀ।
ਠੀਕ ਹੈ ਕਿ ਨਹੀਂ? ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ ਕਹਿੰਦੇ ਆ।
ਉਹ ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ।
ਠੀਕ ਹੈ ਕਿ ਨਹੀਂ? ਤੇ ਬਸ ਫਿਰ ਤੁਸੀਂ ਮੇਰੇ ਨਾਲ ਕਿਉਂ ਜਿੱਦਦੇ ਆ?
ਹਾਂ,
ਫਿਰ ਫਿਰ ਮੇਰੇ ਨਾਲ ਫਿਰ ਮੇਰੇ ਨਾਲ ਲੜਾਈ ਨਾ ਕਰੋ ਤੁਸੀਂ ਕਿੰਨੇ।
ਜੀਵਨ ਸਿੰਘ ਫਿਰ ਬੰਦਾ ਬਣ ਕੇ ਆਪਦੀ ਜਿਹੜੀ ਡਿਊਟੀ ਡਿਊਟੀ ਕਰ।
ਤੇ ਡਿਊਟੀ ਕਰੀ ਜਾਂਦੇ ਆ।
ਕੋਈ ਮੈਂਬਰਾਂ ਦੇ ਵਿੱਚ
ਅਸੀਂ ਤਾਂ ਡਿਊਟੀ ਕਰਦੇ ਆ, ਡਿਊਟੀ ਕਰਦੇ ਆ, ਡਿਊਟੀ ਕਰਦੇ ਆ ਜੀ, ਡਿਊਟੀ ਕਰਦੇ ਆ ਅਸੀਂ। ਸਾਹਿਬ ਆਦਰ ਡਿਊਟੀ ਕਰਦੇ ਆ।
ਤੂੰ ਫਿਰ ਜ਼ਿਆਦਾ ਐਸਾ ਹੀ ਜ਼ਿਆਦਾ ਨਹੀਂ ਕੁਝ ਬਣ ਗਿਆ।
ਮੈਂ ਨਹੀਂ ਕੋਈ ਐਸਆਈ ਉਸਆਈ, ਮੈਂ ਨਹੀਂ ਕਹਿੰਦਾ ਮੈਂ ਐਸਆਈ ਆ, ਮੈਂ ਤਾਂ ਸੇਵਾ ਕਰਦਾ, ਮੈਂ ਨਹੀਂ ਐਸਆਈ ਸਰ ਜੀ।
ਤੈਨੂੰ ਕਦੇ ਮੈਂ ਕੰਮ ਨੂੰ ਨਹੀਂ ਕਿਹਾ ਤੈਨੂੰ।
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਿ ਮੈਨੂੰ ਕੰਮ ਨੂੰ ਕਿਹਾ?
ਹਾਂ, ਤੂੰ ਕੌਣ ਹੁੰਦਾ?
ਮੈਂ ਤੁਹਾਨੂੰ ਕਹਿੰਦਾ ਨਹੀਂ ਮੈਂ ਤੁਸੀਂ ਮੈਨੂੰ ਕੰਮ ਨੂੰ ਕਿਹਾ।
ਤੂੰ ਕੌਣ ਹੁੰਦਾ?
ਮੈਂ ਤਾਂ ਕੋਈ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ ਚੀਜ਼, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਜੀ।
ਤੇ ਪਹਿਲੀ ਵਾਰ ਆ ਵੀ ਆਪਦਾ ਬੰਦਾ ਬਣ ਕੇ ਜੋ ਤੇਰਾ ਚੌਂਕੀ ਇੰਚਾਰਜ ਦਾ ਕੰਮ ਉਹ ਕਰ।
ਠੀਕ ਹੈ ਕਿ ਨਹੀਂ? ਮੈਂ ਤਾਂ ਕਿ ਮੇਰੇ ਤਾਂ ਮੈਂ ਤਾਂ ਕਰੀ ਜਾਂਦਾ ਕਿ
ਕਰਦੇ ਗੱਲ ਚੰਗੀ ਲੱਗੀ। ਜਦੋਂ ਮੈਂ ਬੁਰੇ ਤੋਂ ਉਤਰਿਆ ਨਾ, ਮੈਂ ਤੋਤਾ ਸਿੰਘ ਵਰਗਿਆਂ ਨਾਲ ਨਹੀਂ ਉਹ ਹੋਈ, ਤੇ ਤੂੰ ਤਾਂ ਕੋਈ ਚੀਜ਼ ਨਹੀਂ ਆ।
ਤੇ ਮੈਂ ਕਦੋਂ ਕਹਿੰਦਾ ਵੀ ਮੈਂ ਕੋਈ ਚੀਜ਼ ਆ? ਮੈਂ ਤੁਹਾਨੂੰ ਕਿਹਾ? ਮੈਂ ਕਿਹੜੇ ਵਰਕਰ ਨੂੰ ਕਿਹਾ ਤੁਹਾਡੇ ਨੂੰ ਦੱਸੋ।
ਤੂੰ ਉਦੋਂ ਵੀ ਕੁੱਟ ਪੋ ਕੀਤਾ।
ਕਿਹੜਾ ਫਤਵਾ ਕੀਤਾ ਮੈਂ?
ਵਰਦੀ ਲਾਹ ਦੇ ਤੇ ਵਰਕਰ ਬਣ ਜਾ।
ਕਿਹੜਾ ਵਰਕਰ ਬਣ ਜਾ ਮੈਂ, ਦੱਸੋ ਦਿਓ।
ਹਾਂ, ਉਹ ਟਿੰਗੜ ਦਾ ਨਾ ਆਪਦਾ।
ਦੱਸ ਦਿਓ, ਮੈਂ ਵਰਦੀ ਲਾਹ ਦਿੰਦਾ। ਕਿਹੜੇ ਮੈਂ ਟੀਕਰ ਮੈਂ?
ਹਾਂ,
ਕਿਹੜੇ ਤੇ ਦਿੰਦੇ ਦੱਸ ਦਿਓ ਮੈਨੂੰ, ਕਿਹੜੇ ਤੇ ਦੀਂਗੜ ਨਾਮ ਲੈ ਦਿਓ ਉਹਦਾ।
ਤੂੰ ਤਾਂ ਮੈਨੂੰ ਤੂੰ ਮੈਨੂੰ ਬਦਤਮੀਜ਼ੀ ਨਾਲ ਬੋਲਦਾ, ਤੂੰ ਅੱਗੋਂ ਸੱਤ ਨਹੀਂ ਤੇ ਸੱਤ ਨਹੀਂ, ਤੂੰ ਸਤਿ ਸ੍ਰੀ ਅਕਾਲ ਤੱਕ ਨਹੀਂ ਬੁਲਾਈ, ਤੇ ਤੂੰ ਵਰਕਰਾਂ ਨੂੰ ਕੀ ਕੀ ਲਈ ਬੈਠਾ ਹੋਵੇਗਾ?
ਮੈਨੂੰ ਹੁਣ ਤੁਹਾਡਾ ਕਿਹੜਾ ਫੀਡ ਫੀਡ ਦਾ ਫੋਨ ਤੁਹਾਡਾ ਨੰਬਰ? ਠੀਕ ਹੈ ਕਿ ਨਹੀਂ?
ਤੇ ਤੈਨੂੰ ਫੀਡ ਕਰਨ ਦਾ ਮਤਲਬ ਨਹੀਂ ਬਣਦਾ।
ਕੋਈ ਨਹੀਂ ਕਰ ਲੈਂਦੇ ਮਤਲਬ ਜੀ।
ਤੇਰਾ ਫੋਨ ਨੰਬਰ।
ਫੋਨ 'ਚ ਨੰਬਰ ਫੀਡ ਮੈਂ ਕਰਨਾ ਕਿ
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਰੋ? ਮੈਂ ਤਾਂ ਤੁਹਾਨੂੰ ਮੈਂ ਨਹੀਂ ਕਹਿੰਦਾ ਤੁਹਾਨੂੰ ਕਿੰਨਾ ਵੀ ਫੀਡ ਕਰੋ, ਠੀਕ ਆ ਕਿ ਨਹੀਂ?
ਮੈਂ ਕਿਹਦੇ ਹਲਕੇ 'ਚ ਬੈਠਾ ਮੈਂ ਕਰਨਾ?
ਮੈਂ ਆਪੇ ਫੀਡ ਕਰ ਲੂੰਗਾ,
ਤੇ ਘਰ ਫਿਰ ਤੇਰਾ ਬੰਦਾ ਫੀਡ ਕਰਨ ਦਾ ਕਿਉਂ ਨਹੀਂ ਕੀਤਾ?
ਕਰ ਲਾਂਗੇ
ਤੈਨੂੰ ਕਿੰਨੇ ਮਹੀਨੇ ਹੋ ਗਏ?
ਤੇ ਕਰ ਲੂੰਗਾ ਵੀ। ਮੇਰਾ ਮੇਰਾ ਫੋਨ ਫੋਨ ਆ, ਮੈਂ ਫੋਨ ਕਰ ਲੂੰਗਾ ਫੀਡ। ਦੱਸੋ, ਤੁਸੀਂ ਦੱਸੋ, ਦੱਸ ਦੱਸ ਦਿਓ ਤੁਸੀਂ ਮੈਨੂੰ।
ਚੱਲ ਤੈਨੂੰ ਮੈਂ ਦੱਸੂਗੀ ਹੁਣ ਫਿਰ ਜੇ ਹੈ ਤੇਰੀ ਬੋਲੀ ਆ ਤੇ। ਟੀਮ ਕਰਦਾ
ਕਿਉਂ ਅਸੀਂ ਕਦੋਂ ਆ ਤੇ ਕਰਦੇ ਆ? ਡਿਊਟੀ ਕਰਦੇ ਆ ਆਪਦੀ, ਇੱਥੇ ਨਹੀਂ ਤਾਂ ਕਿਤੇ ਹੋਰ ਡਿਊਟੀ ਕਰ ਲਾਂਗੇ।
ਜੀ ਤੇ ਤੂੰ ਜਾ ਕਰ ਆਲਾ ਫਿਰ, ਇੱਥੇ ਕੀ ਕਰਨਾ?
ਜਿੱਥੇ ਇੱਥੇ ਇੱਥੇ ਡਿਊਟੀ ਨਹੀਂ ਤਾਂ ਹੋਰ ਕਿਤੇ ਕਰ ਲਾਂਗੇ ਡਿਊਟੀ। ਹੋਰ ਦੱਸੋ ਜੀ, ਹੋਰ ਦੱਸੋ ਤੁਸੀਂ।
ਕਰ ਲਾ ਫਿਰ।
ਤੁਹਾਡੇ ਬੰਦਿਆਂ ਦੇ ਸਭ ਦੇ ਅਸੀਂ ਕੰਮ ਕਰੀ ਜਾਂਦੇ ਕਿੰਦੇ ਕਾਹਦੀ ਪੰਚਾਇਤ ਬਣਾਉਣਾ ਅਸੀਂ?
ਤੂੰ ਬਣਾ ਪੰਚਾਇਤ, ਤੂੰ ਬਲਜੀਤ ਤੈਨੂੰ ਫੜ, ਤੈਨੂੰ ਫੇਰ ਦੱਸਾਂਗੇ।
ਕੀ ਦੱਸਾਂਗੇ? ਤੁਸੀਂ ਮੈਨੂੰ ਕੀ ਦੱਸ ਦਿਓਗੇ? ਹੁੰਦੇ ਮੈਂ ਤਾਂ ਆਪਦੀ ਡਿਊਟੀ ਕਰੀ ਜਾਂਦਾ ਵਧੀਆ, ਹਾਜ਼ਰੀ ਸਭ ਨਾਲੋਂ ਜ਼ਿਆਦਾ ਮੇਰੀ ਚੌਂਕੀ ਦੇ ਵਿੱਚ ਹੈ।
ਉਹ ਕਹਿਣਾ ਜਦੋਂ ਫਿਰ
ਤੁਸੀਂ ਦੱਸ ਦਿਓ
ਆਹ ਚੌਂਕੀ 'ਚ ਹਾਜ਼ਰੀ ਆ ਤੇਰੀ, ਚੌਂਕੀ 'ਚ ਹਾਜ਼ਰੀ।
ਕੀ ਹਾਜ਼ਰੀ? ਹਾਜ਼ਰੀ ਨਹੀਂ ਮੇਰੀ ਚੌਂਕੀ?
ਉਧਰ ਉਧਰ ਤੈਨੂੰ ਚਿੜਕੇ ਮਾਰ ਕੇ ਵੀ ਭਾਈ ਜੋ ਇਨਸਾਫ ਕਰ, ਘਰੇ ਜਾ ਕੇ ਅਗਲੇ ਬੁੜੀਆਂ ਦੇ ਕੱਪੜੇ ਪਾੜ ਕੇ ਆਇਆ ਤੂੰ। ਉਦੋਂ ਉਹਨਾਂ ਨੂੰ ਪਜ਼ਲ ਕਰੀ ਰੱਖਿਆ ਸਾਰੀ ਰਾਤ, ਉਦੋਂ ਉਹਨਾਂ ਦਾ ਉਹ ਕੀਤਾ, ਉਦੋਂ ਨੀ ਤੂੰ ਉਹਨਾਂ ਨੂੰ ਗੱਲ ਨਾ ਪਾਈ।
ਕੀ ਪਜਲ ਕਰਤਾ ਮੈਂ? ਕੀ ਕੀਤਾ ਮੈਂ? ਉੱਥੇ ਐਸਐਚਓ ਸਾਹਿਬ ਸਾਹਿਬ ਆਪ ਆਏ, ਅਸੀਂ ਖੁਦ ਕਹਿੰਦੇ, ਉਹਨਾਂ ਨੇ ਕੀਤਾ ਫੈਸਲਾ। ਐਸਐਚਓ ਸਾਹਿਬ ਨੇ, ਸੁਧੀਰ ਸਾਹਿਬ ਨੇ, ਐਸਐਚਓ ਸਾਹਿਬ ਨੇ ਕੀਤਾ ਨਹੀਂ ਫੈਸਲਾ ਜੀ?
ਆਹ ਐਸ ਐਚ ਓ ਸਾਹਿਬ ਨੇ ਕੀਤਾ।
ਇੱਥੇ ਚੌਂਕੀ ਆ ਕੇ ਕੀਤਾ।
ਸੌਰੀ ਫੀਲ ਕਰਨ ਦੀ ਬਜਾਏ ਅੱਗੋਂ ਅੱਗੋਂ ਜਿੱਦਦਾ ਹੈ।
ਮੈਂ ਕਾਹਦਾ ਜਿੱਦਾਂ ਤੁਹਾਡੇ ਕੋਲ? ਮੈਂ ਤਾਂ ਤੁਹਾਡੇ ਕੋਲੇ ਆ ਕੇ ਅੱਜ ਸੌਰੀ ਮੰਨ ਲੈਂਦਾ, ਮੈਂ ਤੁਹਾਡੇ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰ ਲੈਂਦਾ।
ਮੈਂ ਅੱਜ ਤੱਕ ਤੂੰ ਨੰਬਰ ਫੀਡ ਨਹੀਂ ਕੀਤਾ, ਸੌਰੀ ਮੰਨ ਲੈਣਾ।
ਦੱਸੋ ਤੁਸੀਂ,
ਅੱਜ ਤੱਕ ਤੂੰ ਐ ਨਹੀਂ ਕਿਹਾ ਮੈਂ ਤੁਹਾਡੀ ਚੌਂਕੀ 'ਚ ਲੱਗਿਆ, ਤੂੰ ਕੰਮ ਮੇਰੇ ਤਾਂ ਹੀ ਦੱਸਿਓ। ਅਸੀਂ ਤੁਹਾਨੂੰ ਪਿਆਰ ਨਾਲ ਹਾਜ਼ਰੀ ਵੀਰ
ਜੇ ਤੁਹਾਡਾ ਕੰਮ ਜੇ ਤੁਹਾਡਾ ਕੋਈ ਕੰਮ ਵੀਰੇ ਵੀਰੇ ਤਾਂ ਦੱਸ ਦਿਓ ਮੈਨੂੰ, ਤੁਹਾਡਾ ਕੰਮ ਕੀ ਵੀਰੇ ਦੱਸ ਦਿਓ, ਕੀ ਕੰਮ ਨਹੀਂ ਵੀਰੇ।
ਮੈਂ ਤੈਨੂੰ ਕਦੇ ਕੰਮ ਕਿਹਾ ਹੀ ਨਹੀਂ, ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ। ਲੋੜ ਹੀ ਨਹੀਂ ਤੇਰੇ ਤਾਂ
ਤੇ ਆਉਂਦੇ ਹੀ ਆ ਵਰਕਰ, ਤੁਹਾਡੇ ਵਰਕਰ ਆਉਂਦੇ ਹੀ ਆ, ਤੁਹਾਡੇ ਵਰਕਰ ਦੱਸ ਦੇਣ ਵੀ ਕਿਹਦਾ ਨਹੀਂ ਕੰਮ ਕੀਤਾ। ਸੱਤ ਪਿੰਡ ਆ, ਸੱਤਾਂ ਪਿੰਡਾਂ 'ਚ ਕੋਈ ਵੀ ਲਾਂਭਾ ਦੇ ਦੇਵੇ ਤੁਹਾਨੂੰ ਕੋਈ ਆ ਕੇ।
ਤੂੰ ਤਾਂ ਸਾਡੇ ਬੰਦਿਆਂ ਨੂੰ ਰੱਜ ਕੇ, ਤੂੰ ਤਾਂ ਸਾਡੇ ਬੰਦਿਆਂ ਨੂੰ ਜਲੀਲ ਕੀਤਾ ਰੱਜ।
ਸਾਡੇ ਬੰਦੇ ਤੁਹਾਡੇ ਬੰਦੇ ਨੂੰ ਕੋਈ ਸਹੁੰ ਖਾ ਕੇ ਕਹਦੇ ਗੁਰੂ ਸਾਹਿਬ ਦੀ ਕਿੰਨੇ ਦਸਵੇਂ ਪਾਤਸ਼ਾਹੀ ਦੀ ਵੀ ਕਿਸੇ ਨੂੰ ਜਲੀਲ ਕੀਤਾ ਹੋਵੇ।
ਨਾ ਸੋ ਕੀ ਪਤਾ ਹੋ ਜਿਹੜੇ ਤੈਨੂੰ ਮੈਂ ਤਾਂ ਡਰਦਾ ਤੇ ਮੈਂ ਬਾਬੇ ਜੀਵਨ ਸਿੰਘ ਦੀ ਔਲਾਦ ਆ, ਤੇ ਤੈਨੂੰ ਮੈਂ ਵੀ ਦੱਸਦਾ ਵੀ ਔਲਾਦ ਅਸੀਂ ਵੀ ਬਾਬੇ ਜੀਵਨ ਸਿੰਘ ਦੀ ਹੀ ਆ।
ਜੇ ਮੈਂ ਖਾਨਾ ਸਹੁੰ, ਨਹੀਂ ਮੈਂ ਸਹੁੰ ਖਾਨਾ ਦਸਵੇਂ ਪਾਤਸ਼ਾਹੀ ਦੀ। ਜੇ ਤੁਸੀਂ ਔਲਾਦ ਹੁੰਦੇ ਨਾ ਬਾਬਾ ਜੀਵਨ ਸਿੰਘ ਦੀ, ਮੈਨੂੰ ਇਹ ਗੱਲ ਨਹੀਂ ਕਹਿੰਦੇ ਸੀਗੇ ਕਿ ਮੈਂ ਜਿਹੜੀ ਗੱਲ ਤੁਸੀਂ ਮੈਨੂੰ ਕਹੇ ਤੇ ਘੂਰਦੇ ਆ ਤੁਸੀਂ, ਤੁਸੀਂ ਮੈਨੂੰ ਘੂਰਦੇ ਆ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂ ਆ?
ਹਾਂ ਨਾ ਹੋਰ ਉਧਰ ਗੋਡੀਆਂ ਖਿਲਾਉਂਦੀ ਦਬਾਅ ਪਾਉਣਾ ਨਹੀਂ ਬੰਦਾ ਸਾਡਾ
ਕਿਉਂ ਕਾਹਦੇ ਵਾਸਤੇ ਦਬਾਅ ਪਾਉਂਗੇ? ਮੈਂ ਪੁਲਿਸ ਲਾਈਨ 'ਚ ਜਾਊਂਗਾ, ਉੱਥੇ ਡਿਊਟੀ ਕਰ ਲੂੰਗਾ, ਮੈਨੂੰ ਕੀ ਹੁੰਦਾ?
ਤੇ ਜਾ ਜਾ ਵੜ ਆਉਣਾ ਹੀ ਪੈਣਾ ਦੋ ਮਿੰਟ ਕੋਲ ਜਾ ਜਿਹੜਾ
ਠੀਕ ਆ ਕਿ ਨਹੀਂ? ਫੇਰ ਤੂੰ ਮੇਰੇ ਨਾਲ ਕਿਸੇ ਤੇ ਜਲਨ ਦੇਣ ਵਾਲੀ ਕਿਹੜੀ ਗੱਲ ਆ? ਕੋਈ ਵੀ ਵਰਕਰ ਤੁਹਾਡਾ ਕਹਿ ਦੇਵੇ ਵੀ ਇਹ ਗਲਤ ਆ ਸਰਦਾਰ ਕਿਉਂ ਹੁੰਦੇ, ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ
ਜਦੋਂ ਤੂੰ ਵਰਕਰਾਂ ਦੇ ਮੈਂਬਰਾਂ ਤੇ ਦਬਾਅ ਪਾਉਣਾ
ਕਾਹਦਾ ਦਬਾਅ ਪਾਉਣਾ ਦੱਸ ਦਿਓ, ਕਿਹੜੇ ਬੰਦੇ ਦਬਾਅ ਪਾਈ ਆ? ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਮੈਨੂੰ ਵੀ ਉਹ ਤੇ ਮੈਂ ਦਬਾਅ ਪਾਉਂਦਾ।
ਕਰਕੇ ਹੁਣ ਤੱਕ ਤੇਰੇ ਤੇ ਦਬਾਅ ਕਦੀ ਨਹੀਂ ਪਾਉਂਦੇ।
ਕੋਈ ਵੀ ਬੰਦਾ ਕਹਿ ਦੇਵੇ ਵੀ ਉਹ ਦਬਾਅ ਪਾਉਂਦਾ ਚੌਂਕੀ ਇੰਚਾਰਜ।
ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਦੇ ਸਿਪਾਹੀ ਤੋਂ ਵੀ ਕਦੇ ਕਦੇ ਲਾਂਭਾ ਨਹੀਂ ਆਇਆ। ਤੂੰ ਜਿੱਦਣ ਦਾ ਚੌਂਕੀ 'ਚ ਆਇਆ ਤੂੰ ਗਦਰ ਮਚਾਇਆ ਪਿਆ।
ਮੈਂ ਕਦੋਂ ਕਦਮ ਮਚਾਇਆ? ਸੱਤੇ ਦੇ ਸੱਤੇ ਪਿੰਡ ਸਹੁੰ ਖਾ ਕੇ ਕਹਿ ਦੇਣ ਕਹਿੰਦੇ ਤੁਹਾਡੇ ਕੰਮ ਪਹਿਲਾਂ ਕਰਦੇ ਆ ਅਸੀਂ ਤਾਂ।
ਹਾਂ, ਸਾਰੇ ਤੇਰੇ ਤੋਂ ਦੁਖੀ ਆ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।